ਦੇਖੋ, ਸਾਡਾ ਸ਼ਾਂਤਮਈ ਪੂਰਵ ਸ਼ਾਂਤੀਪੂਰਵਕ ਢੰਗ ਦੇ ਨਾਲ ਪ੍ਰਦਰਸ਼ਨ ਕਰਨਾ ਸਾਡਾ ਪ੍ਰੋਗਰਾਮ ਹੈ। ਰੇਲਵੇ ਟਰੈਕ ਤੇ ਜਾਣਾ, ਇਹ ਸਾਨੂੰ ਪ੍ਰਸ਼ਾਸਨ ਨੂੰ ਜਾਣ ਦੇਣਾ ਚਾਹੀਦਾ, ਕਿਸੇ ਤਰ੍ਹਾਂ ਦੀ ਅੜਚਨ ਨਹੀਂ ਪਾਉਣੀ ਚਾਹੀਦੀ ਔਰ ਅਸੀਂ ਸ਼ਾਂਤੀ ਰੱਖਾਂਗੇ। ਇਹ ਕੋਈ ਗੱਲ ਨਹੀਂ ਹੈ, ਪ੍ਰਸ਼ਾਸਨ ਇਹ ਜਾਂ ਕੋਈ ਕਰਦੇ ਹੁੰਦਾ, ਅਸੀਂ ਇਹ ਸ਼ਾਂਤੀ ਨਾਲ ਮਤਲਬ ਆਪਦੀ ਗੱਲ ਅੱਗੇ ਲੈ ਕੇ ਜਾਵਾਂਗੇ।
ਲੇਕਿਨ ਹੁਣ ਦੂਜੀ ਲੇਅਰ ਦੀ ਜਿਹੜੀ ਦੂਜੀ ਦੂਜੀ ਲੇਅਰ ਦੀ ਜਿਹੜੀ ਪੰਜਾਬ ਪੁਲਿਸ ਦੀ ਲੇਅਰ ਤਿਆਰ ਕੀਤੀ ਹੋਈ ਹੈ ਸੀਆਰਪੀਐਫ।
ਡੱਲੇਵਾਲਾ ਸਾਹਿਬ, ਪੰਜਾਬ ਪੁਲਿਸ ਵੀ ਜਿਹੜੀ ਉਹ ਵੀ
ਦੇਖੋ, ਸਵਾਲ ਇਹ ਹੈ, ਪੰਜਾਬ ਪੁਲਿਸ ਹੋਵੇ, ਹਰਿਆਣਾ ਪੁਲਿਸ ਹੋਵੇ, ਦਿੱਲੀ ਪੁਲਿਸ ਹੋਵੇ, ਪੁਲਿਸ ਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਉਹ ਸਾਡੇ ਨੇ, ਕੋਈ ਇਹ ਨਹੀਂ ਹੈ ਗੱਲ। ਲੇਕਿਨ ਇਹ ਵੀ ਇੱਕ ਗੱਲ ਹੈ ਕਿ ਹਮੇਸ਼ਾ ਸਰਕਾਰਾਂ, ਪੋਲੀਟੀਕਲ ਨੇਤਾ, ਸੱਤਾਧਾਰੀ ਲੋਕ, ਉਹ ਇਹਨਾਂ ਸਾਡੇ ਹੀ ਬੱਚਿਆਂ ਨੂੰ ਸਾਡੇ ਨਾਲ ਹੀ ਆਹਮੋ ਸਾਹਮਣੇ ਕਰਦੇ ਨੇ, ਆਪ ਤਾਂ ਕਿਸੇ ਨੇ ਆਉਣਾ ਨਹੀਂ ਹੁੰਦਾ। ਔਰ ਇੱਥੇ ਜਿਹੜਾ ਪੰਜਾਬ ਪੁਲਿਸ ਆਈ ਹੈ ਇਹ ਉਹਨਾਂ ਹੁਕਮਾਂ ਨਾਲ, ਲੇਕਿਨ ਇਹ ਜ਼ਰੂਰ ਹੈ ਕਿ ਪੰਜਾਬ ਸਰਕਾਰ ਨੇ ਅੱਜ ਸਪਸ਼ਟ ਕਰ ਦਿੱਤਾ ਕਿ ਅਸੀਂ ਅੰਦੋਲਨਕਾਰੀਆਂ ਦੇ ਨਾਲ ਹੈ, ਆਪਦੇ ਪੰਜਾਬ ਦੇ ਨਾਲ ਹੈ, ਜਾਂ ਫਿਰ ਮਤਲਬ ਅੰਦੋਲਨਕਾਰੀਆਂ ਦਾ ਜਿਹੜਾ ਅੱਜ ਤੀਕਰ ਬੇਇਨਸਾਫੀ ਸਾਡੇ ਨਾਲ ਹੋਈ, ਜਿਸ ਤਰੀਕੇ ਦੇ ਨਾਲ ਸ਼ੁਭਕਰਨ ਦਾ ਕਤਲ ਹੋਇਆ ਔਰ ਉਹ ਲਗਾਤਾਰ ਛੇ ਦਿਨ ਸਾਨੂੰ ਸੜਕਾਂ ਰੋਕ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਐਫ ਆਈ ਆਰ ਜ਼ੀਰੋ ਕਰਵਾਉਣੀ ਪਈ। ਇਹ ਤੋਂ ਵੀ ਅਗਾਂਹ ਸਾਡੇ ਟਰੈਕਟਰ ਟੁੱਟੇ, ਅੱਜ ਤੱਕ ਉਹ ਤੇ ਕਾਰਵਾਈ ਨਹੀਂ ਹੋਈ। ਇਸ ਗੱਲ ਤੋਂ ਜੋ ਅੱਜ ਪ੍ਰਸ਼ਾਸਨ ਵੱਲੋਂ ਜੋ ਹੋ ਰਿਹਾ ਹੈ ਇਹ ਸਪਸ਼ਟ ਕਰਦਾ ਹੈ, ਕਲੀਅਰ ਕਰਦਾ ਇਹ ਗੱਲ ਕਿ ਇਹ ਸਾਨੂੰ ਆਪਣੇ ਨਹੀਂ ਮੰਨਦੇ। ਇਹ ਵੀ ਮਤਲਬ ਉਹਨਾਂ ਦੇ ਕਾਰਪੋਰੇਟਾਂ ਦੇ ਜਾਂ ਕੇਂਦਰ ਦੇ ਦਬਾਅ ਥੱਲੇ ਆ ਕੇ ਸਰਕਾਰ।
ਡੱਲੇਵਾਲਾ ਸਾਹਿਬ, ਚੋਣ ਜਾਬਤੇ ਦੇ ਵਿੱਚ ਰੇਲਵੇ ਟਰੈਕ ਨੂੰ ਰੋਕਣਾ, ਇਹ ਕਿੰਨਾ ਕੁ ਤੁਸੀਂ ਠੀਕ ਮੰਨਦੇ ਹੋ?
ਦੇਖੋ, ਸਵਾਲ ਸਵਾਲ ਕੀ ਹੈ, ਸਾਡਾ ਰੇਲਵੇ ਟਰੈਕ ਰੋਕਣਾ ਸਾਡਾ ਕੋਈ ਮੋਟਿਵ ਨਹੀਂ, ਨਾ ਸਾਡਾ ਕੋਈ ਮਨਸ਼ਾ ਹੈ।
ਉਹਦਾ ਲਾਭ ਕੀ ਹੋਣਾ?
ਸਾਡਾ ਰੌਲਾ ਕੀ ਹੈ ਕਿ ਸਾਡੇ ਤਿੰਨ ਨੌਜਵਾਨ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਫੜ ਕੇ ਬੰਦ ਕੀਤੇ ਨੇ। ਇੱਕ ਨੌਜਵਾਨ ਅਨੀਸ਼ ਖਟਕੜ ਹੈ ਜਿਹੜਾ, ਉਹ ਲਗਾਤਾਰ ਅੱਜ ਉੱਨੀ ਤਰੀਕ ਤੋਂ ਲੈ ਕੇ ਉੱਨੀ ਮਾਰਚ ਤੋਂ ਉਹ ਭੁੱਖ ਹੜਤਾਲ ਤੇ ਬੈਠਾ ਹੈ। ਇੱਕ ਨੌਜਵਾਨ ਉਸ ਦਿਨ ਤੋਂ ਭੁੱਖ ਹੜਤਾਲ ਤੇ ਹੈ ਔਰ ਅਸੀਂ ਇਹਨਾਂ ਨੂੰ ਅਪੀਲ ਕੀਤੀ ਆ, ਪ੍ਰਸ਼ਾਸਨ ਨੇ ਸਾਡੇ ਕੋਲੋਂ ਟਾਈਮ ਮੰਗਿਆ ਕਿ ਤੁਸੀਂ ਭਾਈ ਸਾਨੂੰ ਇੱਕ ਹਫ਼ਤੇ ਦਾ ਟਾਈਮ ਦੇ ਦਿਓ। ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਿਹੜਾ ਕੱਲ੍ਹ ਪੂਰਾ ਹੋ ਗਿਆ। ਫਿਰ ਅਸੀਂ ਲਗਾਤਾਰ ਕੱਲ੍ਹ ਦੇ ਵੀ ਸਾਨੂੰ ਇਹ ਕਹਿੰਦੇ ਰਹੇ ਨੇ ਲਗਾਤਾਰ ਪਰਸੋਂ ਦੇ ਕਿ ਕੱਲ੍ਹ ਤੱਕ ਅਸੀਂ ਰਿਹਾ ਕਰ ਦਿਆਂਗੇ, ਲੇਕਿਨ ਅੱਜ ਗੱਲਾਂ ਆਉਣ ਲੱਗ ਪਈਆਂ ਕਿ ਸਾਨੂੰ ਟਾਈਮ ਹੋਰ ਚਾਹੀਦਾ ਹੈ। ਹੁਣ ਸਵਾਲ ਇਹ ਆ ਵੀ ਇੱਕ ਪਾਸੇ ਤਾਂ ਇੱਕ ਨੌਜਵਾਨ ਮਰਨ ਵਰਤ ਤੇ ਬੈਠਾ ਹੈ, ਉਹਦੀ ਉਹਦੀ ਸਿਹਤ ਵਿਗੜ ਸਕਦੀ ਹੈ, ਇਧਰਲੇ ਪਾਸੋਂ ਟਾਈਮ ਮੰਗਿਆ ਜਾ ਰਿਹਾ ਹੈ, ਤਾਂ ਟਾਈਮ ਦੇਣ ਦਾ ਹੁਣ ਸਮਾਂ ਨਹੀਂ ਹੈ।
ਪੰਜਾਬ ਦਾ ਪੁਲਿਸ ਪ੍ਰਸ਼ਾਸਨ ਗੱਲ ਕਰਵਾ ਰਿਹਾ ਹਰਿਆਣਾ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ, ਕੋਈ ਪੁਲ ਦਾ ਕੰਮ ਕਰ ਰਿਹਾ?
ਦੇਖੋ, ਪੰਜਾਬ ਦੇ ਅਧਿਕਾਰੀਆਂ ਨਾਲ ਜਿੰਨੀ ਕੁ ਗੱਲਬਾਤ ਸਾਡੀ ਪੰਜਾਬ ਦੇ ਅਧਿਕਾਰੀਆਂ ਨਾਲ ਚੱਲੀ ਉਹ ਇਹ ਸੀਗੀ ਕਿ ਵੀ ਅਸੀਂ ਟਾਈ ਅਪ ਕਰ ਰਹੇ। ਲੇਕਿਨ ਇੱਕ ਗੱਲ ਬਹੁਤ ਵੱਡੀ ਹੈ ਜਿਹੜੀ ਸਮਝਣ ਵਾਲੀ ਆ, ਮੈਂ ਪ੍ਰੈਸ ਦੇ ਸਾਹਮਣੇ ਦੱਸ ਦਿਆਂ ਕਿ ਪ੍ਰਸ਼ਾਸਨ ਬਾਰ-ਬਾਰ ਇਹ ਗੱਲ ਕਹਿੰਦਾ ਸੀ ਕਿ ਦੇਖੋ, ਐਡੇ ਲੈਵਲ ਦਾ ਅਧਿਕਾਰੀ, ਏਡੀਜੀਪੀ ਲੈਵਲ ਦਾ ਅਧਿਕਾਰੀ ਸਾਡਾ, ਉਹ ਇਹ ਕਹਿ ਰਿਹਾ ਹੈ ਕਿ ਵੀ ਮੈਂ ਤਾਂ ਕੋਆਰਡੀਨੇਟ ਕਰ ਸਕਦਾ, ਮੈਂ ਉਹ ਕਰ ਰਿਹਾ, ਅਗਲਿਆਂ ਦੀ ਮਰਜ਼ੀ ਹੈ, ਉਹ ਨਹੀਂ ਛੱਡ ਰਹੇ। ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਇਹਦੇ ਸਾਹਮਣੇ ਆਪਦੀਆਂ ਬੇਵਸੀਆਂ ਜ਼ਾਹਰ ਕਰਦਾ ਹੈ। ਜੇ ਉਹ ਬੇਵਸ ਨੇ, ਹਰਿਆਣੇ ਵਾਲੇ ਜਿੱਦ ਪੁਗਾ ਰਹੇ ਆ, ਫਿਰ ਪੰਜਾਬ ਦਾ ਪ੍ਰਸ਼ਾਸਨ ਸਾਨੂੰ ਕਿਉਂ ਰੋਕਦਾ ਹੈ? ਪੰਜਾਬ ਦਾ ਪ੍ਰਸ਼ਾਸਨ ਸਾਨੂੰ ਰੇਲਵੇ ਟਰੈਕ ਤੇ ਜਾਣ ਦੇਵੇ, ਆਪੇ ਹਰਿਆਣੇ ਵਾਲੇ ਜਦੋਂ ਲੋੜ ਸਮਝਣਗੇ।
ਗੱਲਬਾਤ ਕਰੋਗੇ ਜਾਂ ਟਰੈਕ ਤੇ ਜਾਓਗੇ?
ਨਹੀਂ, ਸਾਡੇ ਪਹਿਲਾਂ ਕੋਸ਼ਿਸ਼ ਹੋਏਗੀ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਜਾਣ ਦਿੱਤਾ ਜਾਏ, ਨਹੀਂ ਤਾਂ ਫਿਰ ਸਾਡੀ ਮਜਬੂਰੀ ਬਣੂ।
ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਜਿਹੜੇ ਹਰਿਆਣਾ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਔਰ ਤਸਵੀਰਾਂ 'ਚ ਤੁਸੀਂ ਦੇਖੋ, ਮਨਾਉਣ ਦੀ ਕੋਸ਼ਿਸ਼ ਹੈ, ਲੇਕਿਨ ਕਿਉਂਕਿ ਪੰਜਾਬ ਪੁਲਿਸ ਵੀ ਤਿਆਰੀ 'ਚ ਔਰ ਕਿਸਾਨ ਵੀ ਆਪਣੇ ਤਰੀਕੇ ਨਾਲ ਤਿਆਰੀ ਦੇ ਵਿੱਚ ਨੇ। ਫਿਲਹਾਲ ਕਿਸਾਨਾਂ ਦੇ ਵੱਲੋਂ ਹੱਲਾ ਬੋਲ, ਯਾਨੀ ਕਿ ਹੁਣ ਇੱਥੋਂ ਵੀ ਇਸ ਲੇਅਰ ਨੂੰ ਵੀ ਹਟਾਉਣ ਦੀ ਕੋਸ਼ਿਸ਼ ਔਰ ਪੰਜਾਬ ਪੁਲਿਸ ਨੂੰ ਪਾਸੇ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਨੇ। ਟੀਵੀ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਕਿਸਾਨਾਂ ਨੇ ਕਿਸਾਨੀ ਝੰਡੇ ਚੁੱਕ ਹੁਣ ਇੱਥੋਂ ਵੀ ਦੂਜੀ ਲੇਅਰ ਕ੍ਰਾਸ ਕਰਨ ਦੀ ਕੋਸ਼ਿਸ਼ ਔਰ ਕਿਸਾਨ ਅੱਗੇ ਵਧੇ। ਕਿਸਾਨ ਸਫਲ ਹੋਏ ਨੇ, ਕਿਉਂਕਿ ਪਹਿਲਾਂ ਹੀ ਕਿਹਾ ਗਿਆ ਸੀ ਕਿ ਪੰਜਾਬ ਪੁਲਿਸ ਸਾਡਾ ਰਸਤਾ ਨਾ ਰੋਕੇ, ਅਸੀਂ ਅੱਗੇ ਵਧਾਂਗੇ। ਲੇਕਿਨ ਹਾਂ, ਸਾਢੇ ਬਾਰਾਂ ਵਜੇ ਤੱਕ ਦਾ ਸਮਾਂ ਹੈ। ਉਸ ਤੋਂ ਬਾਅਦ ਕੀ ਕੁਝ ਸੁਨੇਹਾ ਆਉਂਦਾ ਹੈ ਕਿ ਜਿਹੜੇ ਗ੍ਰਿਫਤ ਦੇ ਵਿੱਚ ਨੌਜਵਾਨ ਨੇ ਉਹਨਾਂ ਨੂੰ ਰਿਹਾਅ ਕਰਨਾ ਜਾਂ ਨਹੀਂ ਕਰਨਾ, ਉਸ ਫੈਸਲੇ ਤੋਂ ਬਾਅਦ ਹੀ ਕਿਸਾਨ ਰੇਲਵੇ ਟਰੈਕ ਤੇ ਬੈਠਣਗੇ। ਉਸ ਤੋਂ ਪਹਿਲਾਂ ਰੇਲ ਨਹੀਂ ਰੋਕਣਗੇ। ਸਿਰਫ ਰੇਲਵੇ ਸਟੇਸ਼ਨ ਤੇ ਪਹੁੰਚਣਗੇ ਕਿਸਾਨ ਔਰ ਉਸ ਤੋਂ ਬਾਅਦ ਫੈਸਲਾ ਹੋਏਗਾ ਕਿ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਰੇਲ ਰੋਕੋ ਅੰਦੋਲਨ ਸ਼ੁਰੂ ਹੋਏਗਾ। ਹਾਲਾਂਕਿ ਫਿਲਹਾਲ ਅੱਜ ਦੇ ਦਿਨ ਲਈ ਹੈ, ਲੇਕਿਨ ਉਸ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਦੇ ਵੱਲੋਂ ਕੋਈ ਪੋਜ਼ਿਟਿਵ ਰਵੱਈਆ ਨਹੀਂ ਅਪਣਾਇਆ ਜਾਂਦਾ, ਤਾਂ ਫਿਰ ਕਿਸਾਨ ਅਣਮਿੱਥੇ ਸਮੇਂ ਲਈ ਰੇਲਵੇ ਟਰੈਕ ਰੋਕ ਸਕਦੇ ਨੇ।